ਕਿੰਡ ਸਾਡਾ ਕਾਮਰੇ ਵਾਲਾ ਨਾਮ ਮੇਰਾ ਦਾ ਜੈਪ ਸਿੰਘ ਜੀ ਇਹ ਮੈਂ ਜੀ ਆਦ ਆਪਣੇ ਬੱਚਾ ਤੇ ਜੈਨਸ ਕਪੜੇ ਦੀ ਦੁਕਾਨ ਹੈ ਰੈਡੀਮੇਡ ਦੁਕਾਨ ਹੈ ਇਹ ਕਰਦੇ ਸੀ ਤੇ ਬਸ ਕੋਈ ਅਗ ਲੱਗਨ ਦਾ ਕਾਰਨ ਤਾਂ ਪਤਾ ਲੱਗਾ ਕੋਈ ਕਾਰਨ ਦਾ ਨਹੀਂ ਪਤਾ ਲੱਗਾ ਦੁਕਾਨ ਬੰਦ ਕਰਕੇ ਗਏ ਆ ਘਰੇ ਆਪਣੇ ਦੇ ਘਰੇ ਗਿਆ ਨੂੰ ਗੋਲ ਗਿਆ ਸੀ ਕਿ ਤੁਹਾਡੀ ਦੁਕਾਨ ਨੂੰ ਆਇਆ ਕਿੰਨਾ ਕੁ ਨੁਕਸਾਨ ਹੋ ਗਿਆ ਦੁਕਾਨ ਦੀ ਦੁਕਾਨ ਤੇ 15-16 ਲੱਖ ਤੋਂ ਉੱਪਰ ਹੋ ਗਿਆ ਸਰਕਾਰ ਤੋਂ ਕੀ ਮੰਗ ਕਰਦੇ ਹੋ ਦੁਕਾਨਦਾਰ ਤੋਂ ਮੰਗੇ ਕਰਦੇ ਆ ਵੀ ਸਾਨੂੰ ਕੁਝ ਚੈਨ ਚਾਹੀਦਾ ਸਾਡੀ ਸਕਾਰ ਸਹਾ ਕਰੇ ਕੋਈ ਜਿਹੜੇ ਸਾਡੇ ਲੋਨ-ਲੂਨ ਲੈਏ ਨੇ ਕੋਈ ਉਹਨਾਂ ਤੇ ਸਹਾਇਤਾ ਹੋ ਜੇ ਸਮਾਸ਼ੀ ਵੀਰਾ ਤੋਂ ਵੀ ਬੇਨਤੀ ਹਾਂਜੀ ਸਮਾਸ਼ੀ ਵੀਰਾ ਤੋਂ ਵੀ ਮੰਗ ਆ ਹਾਂ ਮੰਗ ਵੀ ਕੋਈ ਜਿਹੜਾ ਵੀ ਕੋਈ ਵਿਦਿਆਰਥੀ ਤੇ ਕਰਨ ਵਾਲਾ ਮਨਜੀਤ ਸਿੰਘ ਦੁਕਾਨ ਦਾ ਨਾਮ ਬਰਬਰ ਗਾਂਦੇ ਸੇ ਕਿ ਜੋ ਰਾਤ ਦੁਕਾਨ ਬੰਦ ਕਰਨ ਤੋਂ ਬਾਅਦ ਆਸੀਂ ਘਰ ਚਲੇ ਗਏ ਆ ਕਰ ਜਾਣ ਤੋਂ ਬਾਅਦ ਸੀ ਸਾਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ ਜੋ ਤੁਹਾਨੂੰ ਅਨਨ ਕਰ ਰਿਹਾ ਤੇ ਕੋਈ ਛੇਤੀ ਆ ਜਾਓ ਆਪਾਂ ਦੇਖੀ ਤੇ ਨਹੀਂ ਇੱਥੇ ਤਾਂ ਬਹੁਤ ਜਿਆਦਾ ਲੱਗਦੀ ਹੈ ਤੇ ਆਪ ਵੀ ਲਗਾਓ ਤੇ ਫਰ ਬਗੈਰ ਦੀ ਕੋਈ ਗੱਡੀ ਆਈ ਹੈ ਜਾਂ ਕੋਈ ਲੋਕਰ ਬਗੈਰ ਦੀ ਗੱਡੀ ਜਦੋਂ ਆਈ ਸਾਰਾ ਉਹ ਕਿ ਯਾਕੇ ਕਾਬੂ ਪਾ ਲਿਆ ਕਿਸੇ ਬੜਾ ਚੁਆਈ ਕੁਆਕ ਲੱਗਣ ਦੇ ਕਾਰਨ ਦਾ ਪਤਾ ਲੱਗਾ ਵੀ ਕਿਹਦੀ ਤੋਂ ਲੱਗੀ ਅੱਗ ਸੀ ਬਿਜਲੀ ਦਾ ਸਰਕਲ ਸ਼ਾਰਟ ਹੋਣ ਕਰਕੇ ਫਾਇਰ ਲੱਗ ਗਈ ਠੀਕ ਹੈ ਜੀ ਕਿੰਨਾ ਨੁਕਸਾਨ ਹੋ ਚੁੱਕਾ ਜਿਹੜਾ ਦੁਕਾਨ ਦਾ ਵਿਚਾ ਸਵਾਲ ਲੱਗਦਾ ਮਾਰਾ ਜੀ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਹੋ ਸਰਕਾਰ ਕੋਲ ਵੀ ਜਿਹੜਾ ਸਾਡੀ ਮੱਦੇ ਕਿਤੀ ਜਾਵੇ ਜਾਂ ਸਮਾਜ ਸੇਵੀ ਨੂੰ ਸਾਡੀ ਹਾਲ ਕੀਤੇ ਜਾਵੇ ਜਿਹੜੀ ਲੰਟਾਂ वगैरह ਸਾਡੀਆਂ ਮੰਗ ਕਰ ਚਾ ਲਏਗੀ ਦਿੱਤਾ ਹੋਇਆ ਲੰਟਾਂ ਦੇ ਪੇਮੈਂਟ ਮੀਟਿੰਗਾਂ ਪਾਸੇ ਕੰਮ ਦੀ ਸ਼ੁਰੂ ਕੀਤਾ ਅਜਿਹਾ ਦੀ ਮਦਦਾਂ ਦਿੱਤੀ ਜਾਂਦੀ। ਜੀ ਇਹ ਦੁਕਾਨ ਕਿਹੜੀ ਸੀਗੀ ਤੇ ਇਹਨੂੰ ਆਗ ਲੱਗਣ ਦਾ ਕਾਰਨ ਕੀ ਹੈ ਜੀ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜੋ ਮੇਨ ਬਾਜ਼ਾਰ ਮhalla ਵਾਲੇ ਦੇ ਵਿੱਚ 871 ਹੋਇਆ ਇੱਥੇ ਸਾਡੇ ਕਿਸਾਨ ਅਜੈਬ ਸਿੰਘ ਦੇ ਬੇਟੇ ਨੇ ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ ਉਹਨਾਂ ਨੇ ਇੱਥੇ ਕਰਿਆਨੇ ਦੀ ਸੌਰੀ ਰੈਡੀਮੇਡ ਦੀ ਦੁਕਾਨ ਸੀ ਕੱਪੜੇ ਦੀ ਜਿਸ ਦੇ ਵਿੱਚ ਬੱਚਿਆਂ ਦੇ ਕੱਪੜੇ ਲੇਡੀਜ਼ ਕੱਪੜੇ ਸਾਰਿਆਂ ਦਾ ਉਹ ਕਾਰੋਬਾਰ ਕਰਦੇ ਸੀ ਜੋ ਰਾਤ ਤਕਰੀਬਨ 8 8:30 ਵਜੇ ਦਾ ਟਾਈਮ ਸੀ ਵੀ ਉਹ ਦੁਕਾਨ ਬੰਦ ਕਰਕੇ ਜਾ ਚੁੱਕੇ ਸਨ ਤੇ ਕੋਈ ਬਿਜਲੀ ਦਾ ਸ਼ਾਰਟ ਲੱਗਾ ਜਾਂ ਕੀ ਕਾਰਨ ਹੋਇਆ ਕਾਰਨਾਂ ਦਾ ਪਤਾ ਹਾਲੇ ਤੱਕ ਨਹੀਂ ਲੱਗਾ ਤੇ ਅੱਗ ਜਿਹੜੀ ਲੱਗ ਗਈ ਜਦੋਂ ਆਂਢੀਆਂ ਗੁਆਂਢੀਆਂ ਨੇ ਦੱਸਿਆ ਕਿ ਵਾਪਸ ਆਏ ਵਾਪਸ ਆਣ ਕੇ ਗੇਟ ਖੋਲਿਆ ਤਾਂ ਅੱਗੇ ਨਹੀਂ ਬਕਾਬੂ ਹੋ ਗਈ ਸੀ ਰਾਤ ਦੀਆਂ ਜਿਹੜੀਆਂ ਲਾਈਵ ਵੀਡੀਓ ਵੀ ਚੱਲੀਆਂ ਨੇ ਔਰ ਆਂਢੀ ਗੁਆਂਢੀਆਂ ਦੀਆਂ ਦੁਕਾਨਾਂ ਤੱਕ ਸੇਕ ਪਹੁੰਚਿਆ ਜੋ ਗਲੀ ਤੋਂ ਦੂਸਰੇ ਪਾਸੇ ਸ਼ਟਰ ਸੀ ਜਾਂ ਤਾਰਾਂ ਸਨ ਉਹ ਵੀ ਫਿੰਗਰ ਚੁਕੀਆਂ ਨੇ ਜੇ ਆਪਾਂ ਅੰਦਰ ਦੀ ਗੱਲ ਕਰ ਲਈਏ ਅੰਦਰ ਦੇਖੋ ਪੱਖੇ ਸੜ ਕੇ ਪਿਗਲ ਕੇ ਡਿੱਗ ਪਏ ਜਿਹੜੀ ਛੱਤ ਆ ਛੱਤ ਦੇਖੋ ਸੜ ਕੇ ਡਿੱਗ ਪਈ ਆ ਉਹਦੇ ਸਰੀਏ ਨੰਗੇ ਹੋ ਗਏ ਆ ਜੀ ਤੇ ਜਿਹੜਾ ਤਕਰੀਬੇ ਨੇ ਨੁਕਸਾਨ ਦੱਸ ਰਹੇ ਨੇ ਨੁਕਸਾਨ 15-16 ਲੱਖ ਰੁਪਏ ਦਾ ਕਹਿੰਦੇ ਸਾਡਾ ਨੁਕਸਾਨ ਹੋ ਚੁੱਕਾ ਹੈ ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੋ ਇਹਨਾਂ ਨੇ ਇੱਕ ਲਿਮਟ ਵੀ ਚੱਕੀ ਹੋਈ ਹੈ ਲਿਮਟ ਚੱਕ ਕੇ ਜੋ ਸਮਾਨ ਪਾਇਆ ਸੀਗਾ ਇੱਥੇ ਉਹ ਜਿਹੜਾ ਹੁੰਦਾ ਮਸਲਾ ਹੱਲ ਕੀਤਾ ਜਾਵੇ ਬਾਕੀ ਮੈਂ ਐਨ ਆਰ ਆਈ ਵੀਰਾਂ ਭਰਾਵਾਂ ਨੂੰ ਔਰ ਸਿੱਖ ਜਥੇਬੰਦੀਆਂ ਨੂੰ ਔਰ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ ਮੈਂ ਕੋ ਸਿੱਖਾਂ ਨੂੰ ਹਰ ਉਸ ਵਿਅਕਤੀ ਨੂੰ ਜਿਹੜਾ ਦਿਲ ਦਾ ਦਿਆਲੂ ਏ ਉਸ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਕਿ ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਦੁਬਾਰਾ ਕਰ ਸਕਣ ਔਰ ਜਿਹੜਾ ਵੀ ਸਾਡਾ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਜਾ ਚੁੱਕਾ ਹੈ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਨੇ ਕੋਈ ਗੱਲ ਨਹੀਂ ਸਾਰੇ ਤੁਹਾਡੇ ਨਾਲ ਖੜੇ ਆ ਵੀ ਜਿੱਥੇ ਵੀ ਜ਼ਰੂਰਤ ਪਾਏਗੀ ਪਰ ਉਹ ਬਹੁਤ ਗਹਿਰੇ ਸਦਮੇ ਦੇ ਵਿੱਚ ਨੇ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਜਿਹੜੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਔਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਪ੍ਰਸ਼ਾਸਨ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਜੋ ਬੰਦ ਦੀ ਕਾਰਵਾਈ ਆ ਉਹ ਕਰਨ ਘਟੜਕ ਨੇ ਵੀ ਦੀ ਆ ਤੇ ਅੱਗੇ ਕਹੂਗਾ ਪਾ ਗਿਆ ਇਸ ਤਰ੍ਹਾਂ ਜੀ ਜਿਹੜੀ ਘਟਨਾ ਹੈ ਸ਼ਾਮ ਨੂੰ 5:30 8:00 ਵਜੇ ਦਾ ਟਾਈਮ ਸੀਗਾ ਜੀ ਉਸ ਤੋਂ ਬਾਅਦ ਇੱਥੇ ਆਂਡ ਗਵਾੜ ਤੇ ਇਥੋਂ ਲੋਕ ਸਥਾਨਕ ਲੋਕ ਜਿਹੜੇ ਉਹ ਬਹੁਤ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਰਹੇ ਪਰ ਉਹ ਨਾਕਾਮਜਬ ਰਹੇ ਜਿਹੜਾ ਉਹਨਾਂ ਦਾ ਬਾਲਟੀਆਂ ਨਾਲ ਜਾਂ ਪਾਈਪਾਂ ਨਾਲ ਪਾਣੀ ਪਾਉਣਾ ਉਹ ਅੱਗ ਤੇ ਵੱਸ ਨਹੀਂ ਚੱਲਿਆ ਫਿਰ ਜਿਹੜੀ ਫਾਇਰ ਬਗਡੇਰ ਆਉਂਦੀ ਆ ਉਹ ਬਹੁਤ ਲੇਟ ਆਉਂਦੀ ਆ ਉਸ ਸਮੇਂ ਨੂੰ ਤਾਂ ਜਿਹੜਾ ਸਮਾਨ ਬਹੁਤ ਜ਼ਿਆਦਾ ਸੜ ਚੁੱਕਾ ਸੀ ਪਰ ਉਸ ਬਾਅਦ ਜਦੋਂ ਫਾਇਰ ਬਗਡੇਰ ਕੱਢੀ ਆਉਂਦੀ ਆ ਫਿਰ ਉਸ ਅੱਗ ਤੇ ਕਾਬੂ ਪਾਇਆ ਜਾਂਦਾ ਪਰ ਉਹ ਅੱਗ ਦੇ ਕਾਬੂ ਪਾਉਣ ਤੋਂ ਜਦੋਂ ਅੱਗ ਤੇ ਕਾਬੂ ਪਿਆ ਉਸ ਤੋਂ ਪਹਿਲਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ ਜੋ ਕੁਝ ਵੀ ਬਚਿਆ ਨਹੀਂ ਇਹਨਾਂ ਦਾ ਜੋ ਵਿੱਚੋਂ ਕੁਝ ਕੱਢ ਸਕੀਏ ਬਾਕੀ ਤੁਸੀਂ ਸਾਰਾ ਕੁਝ ਕੈਮਰੇ ਚ ਕੈਦ ਕਰ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658